ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਲੋ ਜੀ, ਕਾਲੂ ਗੁਰਦਿਆਲ ਸਿੰਘ ਪਹੁੰਚ ਚੁੱਕੇ ਹਾਂ ਜੀ। ਪਿੰਡ ਹੈਗਾ ਖਜ਼ਾਨੇਕੋਟ, ਜ਼ਿਲ੍ਹਾ ਗੁਰਦਾਸਪੁਰ ਪੈਂਦਾ, ਤਹਿਸੀਲ ਬਟਾਲਾ, ਨਜ਼ਦੀਕ ਨੂੰ ਫਤਿਹਗੜ੍ਹ ਚੂੜੀਆਂ ਪੈਂਦਾ। ਤੇ ਬੜਾ ਕੈਮਰਾ ਘੁਮਾਓ ਪਰ ਪੰਜ ਛੇ ਲੱਖ ਰੁਪਏ ਵੈੜਾ ਸੇਲ ਆ ਬਾਈਆਂ ਕੋਲ ਤੇ ਚੰਗੀ ਚੰਗੀ ਕੁਆਲਿਟੀ ਵਾਲੀਆਂ। ਬਾਈ ਜੀ ਸਤਿ ਸ਼੍ਰੀ ਅਕਾਲ। ਸਤਿ ਸ਼੍ਰੀ ਅਕਾਲ ਜੀ। ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ। ਸਤਿ ਸ਼੍ਰੀ ਵਧੀਆ ਜੀ, ਵਧੀਆ।
ਠੀਕ ਠਾਕ ਜੀ? ਚਲੋ ਚਲੋ, ਵਧੀਆ ਚਾਹੀਦਾ। ਹੋਰ ਸੁਣਾਓ?
ਬਾਕੀ ਸਾਰੇ ਹੀ Sandeep dairy farm channel ਵੇਖਣ ਵਾਲੇ ਵੀਰਾਂ ਭਰਾਵਾਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ। ਹੋਰ ਸੁਣਾਓ,
ਬਸ ਠੀਕ ਜੀ, ਵਧੀਆ ਵਧੀਆ ਜੀ।
ਕਿਵੇਂ ਚਲਾ? ਠੀਕ ਠਾਕ ਬਣ ਗਿਆ ਉਧਰ ਕੰਮ ਹੋ ਗਿਆ ਕਿ ਨਹੀਂ?
ਹਾਂਜੀ ਹਾਂਜੀ, ਕੰਮ
ਹਾਂ, ਬਣ ਗਿਆ, ਬਣ ਗਿਆ ਬਸ।
ਚਲੋ ਚਲੋ, ਵਧੀਆ ਵਧੀਆ।
ਕੰਮ ਅਜੇ ਦੋ ਚਾਰ ਦਿਨਾਂ ਨੂੰ ਖਿਲਾਰਿਆ ਵਾ, ਤੁਹਾਨੂੰ ਪਤਾ ਉਹਦੇ ਕਰਕੇ।
ਆਹ ਚਲੋ ਕੋਈ ਨਹੀਂ। ਅੱਜ ਫਿਰ ਕਿੰਨੇ ਆ?
ਅੱਜ ਪੰਜ ਪੀਸ ਜੇ।
ਸੂਈਆਂ ਗੱਬਣਾ ਗੱਬਣਾ ਲੱਗਦੀਆਂ ਨਾ।
ਨਹੀਂ, ਤਿੰਨ ਸੂਈਆਂ ਵਾ ਤੇ ਦੋ ਗੱਬਣਾ ਵਾ।
ਹੂੰ, ਆ ਜਾਓ ਫਿਰ ਉਧਰ, ਉੱਥੇ ਲੱਗੀ।
ਹਾਂਜੀ, ਉੱਥੋਂ ਲੱਗ ਜਾਣੇ, ਕੋਈ ਗੱਲ ਨਹੀਂ।
ਆ ਜਾਓ ਆ ਜਾਓ। ਕਿੰਨੇ ਦਾ ਗੁਰਦਿਆਲ? ਅੱਛਾ ਗੱਬਣਾ।
ਗੱਬਣਿਆ ਵਛੀ ਹੈ ਸੰਦੀਪ ਜੀ। ਹਾਂਜੀ, ਥਣ ਥੁਣ ਵੇਖੋ ਕਿੰਨਾ ਸੋਹਣਾ ਲੱਗਾ ਵਾ।
ਲੋ ਜੀ, ਗੱਬਣ ਵੈੜ ਕਰਾਓ ਚੱਕਰ। ਹਾਂ
ਬਣੂ ਬਣੂਗੀ ਬਹੁਤ ਵਛੀ ਅਜੇ, ਢਿੱਲਾਂ ਢੁੱਲਾਂ ਬੜੀਆਂ।
ਠੀਕ ਆ। ਕਿੰਨਾ ਦੁੱਧ ਕਰੂ ਬਾਈ ਜੀ?
ਦੀ ਭਾਜੀ ਸਤਾਰਾਂ ਅਠਾਰਾਂ ਕਿਲੋ ਦੁੱਧ ਜਿਹੜਾ ਵਾ ਚਵਾ ਦੂਗੀ ਖੁੱਲਾ ਡੁੱਲਾ।
ਸਤਾਰਾਂ ਅਠਾਰਾਂ ਕਿਲੋ ਖੁੱਲਾ ਦੁੱਧ ਚਵਾ ਦੂਗੀ।
ਆ ਹੁਣ ਮੈਂ ਚੌਵੀ ਪੰਜੀ ਨਹੀਂ ਕਹਿੰਦਾ ਇਸ ਵੇਲੇ।
ਲੋਕਾਂ ਦੇ ਧਾਰੀ ਪੰਜੀ ਤੀਹ ਲਿਆਈ ਹੁਣ ਹੁਣ ਤੇ ਤੀਹ ਚਾਲੀ ਥੱਲੇ ਗੱਲ ਹੀ ਕੋਈ ਕਰਨ ਡਿਆ।
ਹੈਂ, ਬਸ ਹੁਣ ਐਂ ਹੀ ਆ, ਕੀ ਕਰੀਏ, ਮਈਆਂ ਦਾ ਦੁੱਧ ਹੁਣ ਤਾਂ ਪੈਂਤੀ ਚਾਲੀ ਲੀਟਰ ਹੋ ਗਿਆ।
ਹੁਣ
ਨਹੀਂ, ਮਈਆਂ ਮਈਆਂ ਵੀ ਟੱਪ ਗਿਆ।
ਮਈਆਂ ਵੀ ਵੀਹ ਤੋਂ ਪਲੱਸ ਹੋ ਗਿਆ ਨਾ, ਗਾਈਆਂ ਦੇ ਫਿਰ ਚਾਲੀ ਤੇ ਪਹੁੰਚਣੀਆਂ।
ਹਾਂ, ਤੇ ਬਾਈ ਜਿਹੜੇ ਜੋ ਕਹਿੰਦਾ ਫਿਰ ਚਵਾ ਕੇ ਦੋ, ਸਹੀ ਹੈ ਕਿ ਨਹੀਂ? ਹਾਂ ਨਾ ਆਪਣਾ ਹੁਣ ਕੀ ਕਰ ਸਕਦੇ ਆ।
ਹਾਂ, ਸਹੀ ਗੱਲ ਹੈ। ਆ ਬਸ ਬਸ,
ਪੰਦਰਾਂ ਸੋਲਾਂ ਕਿਲੋ ਥੋੜਾ ਥੋੜਾ ਹੁੰਦਾ ਜੀ,
ਹਾਂ
ਬੜਾ ਦੁੱਧ ਹੁੰਦਾ।
ਹੱਥ ਹੁੰਦੀ ਝੂਠ ਦੀ ਥੋੜੀ।
ਚਲੋ
ਵੇਖੋ ਤੁਸੀਂ, ਬਾਕੀ ਬਣੂਗੀ ਚੰਗੀ ਵੱਛੀ।
ਹਾਂਜੀ,
ਬਾਹਠ ਹਜ਼ਾਰ ਦੀ ਦੇ ਦਈਏ ਸੰਦੀਪ ਜੀ।
ਹੋ ਜੂ ਮਾਨਤਨ ਕਰ ਦੋ ਫਿਰ, ਕਰੋ।
ਕਰਾਂਗੇ ਕਰਾਂਗੇ ਸੱਠ ਦੇ ਦਈਏ।
ਚਲ ਦੋ ਅਠਵੰਜਾ ਜਾਣ ਦੋ।
ਅਠਵੰਜਾ ਹੀ ਜਾਂਦਾ, ਸਤਵੰਜਾ ਦੀ ਦੇ ਦਾਂਗੇ ਸੰਦੀਪ ਜੀ।
ਚਲੋ ਸਤਵੰਜਾ ਹਜ਼ਾਰ ਜਾਣ। ਆ ਵੀ ਗੱਬਣਾ।
ਹਾਂਜੀ, ਨਹੀਂ ਇਹ ਸੂਈ ਹੈ ਸੰਦੀਪ ਜੀ, ਪੰਦਰਾਂ ਸੋਲਾਂ ਕਿਲੋ ਦੇ ਲਾਗੇ ਬੰਨੇ ਦੁੱਧ ਹੋਊਗਾ ਚੋਬਰ ਪਿੱਛੇ।
ਅੱਛਾ ਇਹ ਸੂਈ ਆ। ਲਓ ਜੀ, ਪੰਦਰਾਂ ਸੋਲਾਂ ਕਿਲੋ ਲਗਭਗ ਦੁੱਧ ਤਿਆਰ ਆ।
ਹਾਂ, ਆਹ ਚੋਬਰ ਜੇ ਵਿਖਾਲ ਦਿਓ।
ਚੋਬਰ ਮਗਰ ਆ ਗਿਆ ਨਾ। ਬਸ ਹੁਣ ਦਿਨ ਤੋਂ ਲੱਗਣ ਲੱਗ ਜਾਣਾ ਹੁਣ।
ਦਿਨ ਤੇ ਡੱਬੇ ਲੱਗਣਗੇ।
ਹਾਂ ਹੁਣ ਕੋਈ ਨਹੀਂ, ਹੁਣ ਗਰਮੀ ਆਈ ਨਹੀਂ ਦੁੱਧ ਘਟ ਜਾਣਾ, ਗਰਮੀ ਆਈ ਨਹੀਂ ਦੁੱਧ ਘਟ ਜਾਣਾ।
ਲੇਵਾ ਲੁਵਾ ਵੇਲਾ ਕਿੱਦਾਂ ਫੁੱਟਬਾਲ ਵਾਂਗੂ ਲੱਗਾ ਵਾ। ਹਾਂ, ਹੁਣ ਵਾਧੂ ਅਜੇ ਦੁੱਧ ਧੱਕੇ ਲੱਗੀ ਜਾਣੀ ਆ, ਨਹੀਂ ਕੋਈ ਟੈਨਸ਼ਨ ਆ, ਇਹ ਡੱਕੇ ਲੱਗਦੇ ਜਾਣੇ ਆ। ਇਹ ਲੱਗਾ ਤੇ ਨਹੀਂ ਫੁੱਟਬਾਲ ਕਰਮ ਵਾਲੀਆਂ।
ਹਾਂ, ਫੁੱਟ Football football. ਹਾਂਜੀ ਫਿਰ
ਇਹ ਵੀ ਬਾਹਰ ਦੀ ਜਾਂਦਗੇ।
ਇਹ ਵੀ ਅਠਵੰਜਾ ਜੀ ਯਾਰ ਜਾਨ ਦੋਸਤੋ, ਇਹ ਵੀ ਸਤਵੰਜਾ, ਦੋਵੇਂ ਸਤਵੰਜਾ ਹਜ਼ਾਰ।
ਚੱਲ ਸਤਵੰਜਾ ਹਜ਼ਾਰ ਦੀ ਇਹ ਵੀ, ਇਹ ਵੀ ਸਤਵੰਜਾ ਦੀ, ਸਤਵੰਜਾ ਦੀ।
ਇਹ ਵੀ ਗੱਭਣ,
ਹਾਂਜੀ, ਇਹ ਗੱਬਣ ਆ ਸੰਦੀਪ ਜੀ, ਪੰਜੀ ਦਿਨ ਲੈ ਜੇ, ਸਤਾਈ ਲੈ ਜੇ, ਤੇ ਇਹਦੇ ਵਿੱਚ ਹੈਗਾ ਮਹੀਨੇ ਦੇ ਵਿੱਚ ਵਿੱਚ ਹੁਣ।
ਮਹੀਨਾ ਲੈ ਜੇ, ਮਹੀਨਾ ਮਹੀਨਾ ਲੈ ਜਾਊ ਘੱਟੋ ਘੱਟ। ਹਾਂ
ਹਾਂ, ਹੁਣ ਦਸ ਦਿਨ ਹੋ ਗਏ ਆ, ਉਹ ਮਹੀਨਾ ਲੈ ਜੂਗੀ।
ਆਰਾਮ ਨਾਲ ਲੈ ਜਾਣਾ ਮਹੀਨਾ ਬੈਠ।
ਬਾਕੀ ਪ੍ਰਿੰਟ ਪ੍ਰਿੰਟ ਵਿਖਾਲ ਦੋ ਕਿੰਨਾ ਸੋਹਣਾ ਲੱਗਾ ਕਰਮ ਵਾਲੀ ਨੂੰ।
ਬ੍ਰੈਂਡ ਤਾਂ ਦੱਸੀ ਜਾਂਦਾ।
ਹਾਂਜੀ
ਦੁੱਧ ਕਿੰਨਾ ਕਰੂ ਫਿਰ ਇਹ?
ਸੰਦੀਪ ਜੀ, ਸੋਲਾਂ ਸਤਾਰਾਂ ਇਹਦੇ ਵਿੱਚ ਦੇ ਦੂਗੀ।
ਹੂੰ ਹੂੰ
ਗੱਬਣ ਆ, ਮਹੀਨਾ ਕੱਚੀ ਆ, ਹੈ ਕਿ ਨਹੀਂ?
ਹੂੰ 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 ਹੂੰ
ਹਾਂ, ਐਵੇਂ ਵੀਹ ਪੰਜੀ ਕਿਲੋ ਜੇ ਕਿਸੇ ਦੇ ਘਰ ਦੇ ਦੂਗੀ ਜਾ ਕੇ, ਵੀਹ ਬਾਈ ਕਿਲੋ, ਤੇ ਚੱਲ ਕੋਈ ਸੀਸਾਂ ਹੀ ਦਊਗਾ ਕਰਮ ਵਾਲਾ, ਹੈ ਕਿ ਨਹੀਂ?
ਬਿਲਕੁਲ ਜੀ ਬਿਲਕੁਲ। ਹਾਂਜੀ
ਇਹ ਬਾਹਰ ਦੇ ਦਈਏ।
ਇਹ ਵੀ ਇੰਨੇ ਜਾਣ ਦੋ ਕਿ ਨਹੀਂ?
ਸਤਵੰਜਾ ਦੀ ਨਹੀਂ, ਇਹ ਪਚਵੰਜਾ ਹਜ਼ਾਰ ਦੀ।
ਨਹੀਂ ਕਿਹੜਾ? ਚਲੋ ਪਚਵੰਜਾ ਹਜ਼ਾਰ ਚੱਲਣ ਦੋ, ਜਾਣ ਦੋ ਫਿਰ।
ਹਾਂ,
ਇਹ ਤਾਜੀ ਸੂਈ, ਲਓ ਜੀ ਤਾਜੀ, ਬਹੁਤ ਸੋਹਣੀ ਵੈੜ ਆ, ਪੂਰੀ ਵੱਡੀ ਵੈੜ ਆ।
ਤਾਜੀ ਸੂਈ ਸੰਦੀਪ ਜੀ, ਇਹਦੇ ਕੋਲ ਅਠਾਰਾਂ ਉੱਨੀ ਕਿਲੋ ਬੋਲਾ ਤਿਆਰ, ਚੋਬਰ ਪਿੱਛੇ ਆ, ਨਾਰੂ ਨਾਲ ਆ। ਹੈ ਚੱਕ ਤੇ ਲੇਵਾ ਵਿਖਾਲ ਕਿੱਦਾਂ ਲੱਗਾ ਕਰਮਾਂ ਵਾਲੀ ਨੂੰ, ਕੋਈ ਨੁਕਸ ਥੋੜੀ ਪੈਣਾ ਇਹੋ ਜਿਹੇ ਲੇਵਿਆਂ ਨੂੰ, ਹੈ ਕਿ ਨਹੀਂ?
ਕਰੋ ਚੈੱਕ ਕਰਾਂ ਜੀ, ਲੇਵਾ ਲੂਵਾ ਚੈੱਕ ਹੈ। ਮੈਂ ਐਂਡ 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 ਨਾ ਨਾ ਬਿਲਕੁਲ ਬਿਲਕੁਲ ਨਹੀਂ ਨਹੀਂ ਧੁੰਦਲਾ ਕਰ ਅੰਦਰ।
ਵੇਖ ਕਿਤੇ ਕਰਮਾਂ ਵਾਲੀ ਨੂੰ ਚਵਾਈ ਲੱਗੀ ਆ ਸੰਦੀਪ ਜੀ, ਫਿਰ ਬਿਲਕੁਲ ਓਕੇ, ਮੋਟਰ ਵਰਗੀ।
ਬਿਲਕੁਲ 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 ਧੁੱਪ ਕਰਕੇ ਆਂਦੇ ਨਾ।
ਹਾਂ ਹਾਂ,
ਲਓ ਜੀ ਬੜੀ ਵੱਡੀ ਵੈੜ ਹੈ, ਨਸਲ ਨਸਲ ਆ, ਪੂਰੀ ਨਸਲ ਆ।
ਹੈ ਕਿ ਨਹੀਂ? ਕੋਈ ਨਮੂਨਾ ਆ, ਨਸਲ ਆ ਕਿ ਨਹੀਂ?
ਇਹ ਕਿਹੜੀ ਦੀ ਹੋਊ ਫਿਰ?
ਹੁਣ ਇਹ ਨਹੀਂ ਕਹਿ ਸਕਦੇ ਜੀ ਭਰਾਵਾ,
ਐਂਡ ਐਂਡ ਵੀ ਐਂਡ ਐਂਡ ਪੂਰੀ
ਆਨੂੰ ਵੀ ਜਾਪਦੀ ਕਾਪੀ ਜੀ ਪੜ੍ਹਨੀ ਪੈਣੀ ਜਾਪਦੀ ਏ। ਇਹ ਇਹ ਬਰੂਦਾ ਕੇ ਬਰੂਦਾ ਪਾਣੀ ਕਿਹੜੀ ਕਿਹੜੀ ਉਹ
ਪੂਰੀ ਜ਼ਬਰਦਸਤ ਵੈੜ ਆ ਬਾਜੀ, ਹੈਗੀ ਆ ਅਗਲਾ ਅਗਲਾ
ਲੋਕ ਜ਼ਿਆਦਾ ਮੌਸ ਵਾਲੇ ਇੱਥੋਂ, ਪਰ ਬਰੂਡ ਸਰੂਡ ਨਸਲ ਕਿੱਥੋਂ ਆ ਜਾਂਦੀ ਆ?
ਬਾਜੀ ਹੈਗੀ ਆ ਬਾਜੀ ਸਾਰੇ ਦੱਸ ਕਮਾਲ ਹੋ ਗਈ।
ਵੇ ਥਾਪੀਆਂ ਵਾਲੇ ਚੱਡੇ ਹੀ ਅੱਜ, ਥਾਪੀਆਂ ਵਾਲੇ।
ਜੇ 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 ਦੱਸ ਦੇ ਅਗਲਾ ਹੈਗੀ ਆ, ਜੇ ਪਿੱਛੋਂ ਕੋਈ ਦੱਸ ਕੇ ਦਿੰਦਾ ਤੇ ਫਿਰ ਅਗਲੇ ਕਹਿੰਦੇ ਆ ਕਿ ਨਹੀਂ?
ਹੈ ਹੈ ਹਾਂ, ਫੇਰੀ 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 ਕੇ ਫੇਰੀ ਵੇ ਹੈ ਕਿ ਨਹੀਂ?
ਆਹਾ
ਕਰਮ ਵਾਲੀ ਨੂੰ ਲੇਵਾ ਲੱਗਾ ਕਿੱਦਾਂ ਦੇ ਦਈਏ?
ਤੁਹਾਨੂੰ ਤੁਹਾਨੂੰ ਪਤਾ ਹੀ ਨਹੀਂ, ਤੁਹਾਨੂੰ ਤੁਸੀਂ ਲੈ ਕੇ ਹੁਣ ਕਿਵੇਂ ਕਿੱਥੋਂ ਆਨੇ,
ਆ ਬਰੂਡ ਸਰੂਡ ਦਾ ਤਾਂ ਪਤਾ ਨਹੀਂ ਆਉਂਦਾ।
ਅਸੀਂ ਬੜਾ ਬੜਾ ਨਗ ਵੇਚ ਛੱਡੇ, ਪਰ ਸਾਨੂੰ ਇਸ ਚੀਜ਼ ਦੀ ਨਹੀਂ ਨੌਲੇਜ ਹੈਗੀ ਸੰਦੀਪ ਭਾਜੀ।
ਮੈਨੂੰ ਪੁੱਛਿਆ ਕਰਨਾ।
ਹਾਂ, ਇੰਨੀ ਨੌਲੇਜ ਹੈ ਨਹੀਂ ਆ।
ਚਲੋ ਕੋਈ ਗੱਲ ਨਹੀਂ।
ਹੁਣ ਇਹਦੀ ਵੀ ਕਿਸੇ ਨੇ ਕੱਢ ਦੇਣੀ ਜਾਤ ਕੋਈ ਨਾ ਕੋਈ, ਪਰ ਆਪਾਂ ਨੂੰ ਨਹੀਂ ਇੰਨੀ ਪਰਖ ਹੈਗੀ ਤੇ ਐਵੇਂ ਕੀ ਲੋੜ ਆ।
ਹਾਂ ਹਾਂਜੀ ਫਿਰ
ਕਿੰਨੇ ਦੇ ਦਈਏ? ਦੁੱਧ ਚਵਾ ਦੂਗੀ ਸੰਦੀਪ ਜੀ, ਚੌਵੀ
ਪੰਜੀ ਕਿਲੋ ਵਿੱਚ ਵਾਜੂ
ਪੱਚੀ ਕਿਲੋ ਚਲੋ ਜਾਨ
ਪੰਜੀ ਕਿਲੋ ਦੁੱਧ ਚਵਾ ਜੂਗੀ ਆਰਾਮ ਨਾਲ। ਇਹ ਵੇਲੇ ਵੀ ਅਠਾਰਾਂ ਉੱਨੀ ਕਿਲੋ ਹੋਊਗਾ। ਤੇ ਕਿੰਨੇ ਦੀ ਦੇ ਦਈਏ ਹੁਣ ਤੂੰ ਦੱਸ ਦੇ?
ਤੁਸੀਂ ਦੱਸ ਦਿਓ ਹੁਣ।
ਨੱਬੇ ਦੇ ਦਈਏ?
ਪਚਾਸੀ ਦੀ ਠੀਕ ਆ, ਚੱਲਣ ਦੇ ਕਰਾਂ ਦੀ
ਜਾਣ ਦੋ।
ਜਾਂਦੇ ਨਹੀਂ, ਪੂਰੇ ਅੱਸੀ ਹਜ਼ਾਰ ਦੀ ਵਛੀ ਦੇਣੀ ਅਸੀਂ ਇਹ।
ਜਾਓ। ਨਹੀਂ ਠੀਕ ਆ ਬਾਈ, ਜੈ ਜੀ ਇਹ ਕੰਮ।
ਠੀਕ ਆ ਸੰਦੀਪ ਜੀ, ਇਹ ਮਨੇਰੇ ਸੂਈ ਆ, ਦਿੱਤਾ
ਮਹੀਨੇ ਦੇ ਸੂਈ
ਲਓ ਆ ਚੈੱਕ ਕਰਾਓ ਕਰਾਂ
ਇਹਨੇ ਵੀ ਕਰਮ ਵਾਲੀ ਨੇ ਚੋਬਰ ਆ। ਹੁਣ ਇਹਦਾ ਲੇਵਾ ਲੂਆ ਵਿਖਾ ਦੇ ਵੀ ਕਿੱਥੇ ਲੱਗਾ ਕਰਮ ਵਾਲੀ ਨੂੰ।
ਹੁਣ ਇੱਧਰ ਐਂਡ ਆ ਬਸ, ਹੁਣ ਐਂਡ ਆ ਇੱਧਰ, ਹੁਣ ਇੱਧਰ ਉੱਪਰ ਦਾ ਐਂਡ ਆ ਰੱਬ ਰਾਈ।
ਇਹ ਤੂੰ ਗਾੜੀ ਤੋਂ ਰਹਿੰਦੀ ਆ, ਹੈਂ ਰੱਬ ਦਾ ਨਾਂ ਹੀ ਆ ਤੂੰ ਗਾੜੀ ਦੇ।
ਕਿੰਨਾ ਦਿਨ ਕਰੂਗਾ?
ਸੰਦੀਪ ਸਿੰਘ, ਹੁਣ ਇਹ ਆਪੇ ਭਰਾਵਾਂ ਨੇ ਲੇਵੇ ਲੂਏ ਦਾ ਹਿਸਾਬ ਲਾ ਲੈਣਾ ਹੀ ਹੈ ਕਿ ਨਹੀਂ?
ਹਾਂ ਹਾਂ
ਤੇ ਬਾਕੀ ਇਹੋ ਜਿਹੀ ਨੂੰ ਹੁਣ ਜ਼ਿਆਦਾ ਨਹੀਂ ਮੰਨਦਾ ਵੀ ਚਾਲੀ ਕਿਲੋ ਦੇ ਦੂਗੀ।
ਹਾਂ
ਤੇ ਜੇ ਇੱਕ ਚੀਜ਼ ਹੋਰ ਵਿਖਾਉਣੀ ਆ, ਪਹਿਲਣ ਚਾਰ ਦੰਦ ਆ।
ਹਾਂ ਆਹਾ ਪਹਿਲਾਂ ਚਾਰ ਪਹਿਲੇ ਸੂਈ ਆ ਜੀ।
ਹਾਂ, ਪਹਿਲਣ ਆ ਜੀ, ਪਹਿਲਣ।
ਵਾਹ ਜੀ ਵਾਹ, ਕਮਾਲ ਹੀ ਹੋ ਗਈ ਯਾਰ।
ਹਾਂਜੀ, ਤਾਂ ਹੀ ਨਹੀਂ ਪਹਿਲਾਂ ਦੱਸਿਆ, ਮੈਂ ਕਿਹਾ ਵਿੱਚ ਹੀ ਮੂੰਹ ਪੁੱਟਾਂਗੇ ਕਰਮ ਵਾਲੀ ਦਾ।
ਹੈ ਹੈ ਵੀ ਕਮਾਲ ਹੀ ਹੋ ਗਈ ਹੈ ਨਾ।
ਹਾਂਜੀ, ਕਮਾਲ ਕਮਾਲ, ਪਤਾ ਨਹੀਂ ਕਿੱਥੇ ਰੱਬ ਨੇ ਲਾ ਛੱਡੀਆਂ ਚੀਜ਼ਾਂ ਇਹੋ ਜਿਹੀਆਂ ਨੂੰ।
ਨਹੀਂ ਠੀਕ ਆ ਫਿਰ।
ਕੱਦ ਵੀ ਪੂਰਾ ਫੁੱਲ, ਵਜਨ ਵੀ ਫੁੱਲ, ਲੇਵਾ ਵੀ ਫੁੱਲ, ਥਣ ਵੀ ਅਲੋਕਾਰ, ਪੂਛਾਂ ਦੇ ਅੱਜ ਚਕਾਉਣਗੀਆਂ ਕਰਮ ਵਾਲੀਆਂ।
ਐਂਡ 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 ਆ ਬਾਈ ਜੀ। ਆ ਪੂ ਚੱਕ ਪੂ ਚੱਕੋ ਪੂ ਚੱਕੋ ਆਏ। ਠੀਕ ਹੈ ਕਿ ਨਹੀਂ ਆਏ? ਚਲੋ ਬੋਲੋ ਫਿਰ,
ਦੇ ਦਈਏ ਅਸੀਂ ਵੀ ਸਵਾ ਸਵਾ ਦੀ।
ਲੈ ਦੱਸ ਕਰ ਲੋ।
ਉਹ ਨਹੀਂ ਭਰਾ, ਨਾ ਨਾ, ਕਿੰਨੇ ਦੇ ਦਈਏ ਸੰਦੀਪਾ?
ਹੈ ਹਾਂ
ਆ ਵੀ ਚਾਰ ਦੰਦ ਦੀ।
ਉਹ ਵੀ ਚਾਰ ਦੰਦ ਹੀ ਆ,
ਚੋਗੀ ਉਹ ਭਰਾਵਾ, ਆ ਵੀ ਵਿਖਾ ਦੇ ਕਰੀ ਜ਼ਰੂਰ, ਵੀ
ਉਹ ਵੀ ਹਾਲ ਵੀ ਚਾਰ ਦੰਦ ਹੀ ਆ। ਨਹੀਂ ਠੀਕ ਆ ਬਈ।
ਭੁਲੇਖਾ ਕਹਿੰਦਾ ਨਹੀਂ ਵੇਖੀਦਾ, ਚਲੋ ਕੋਈ ਗੱਲ ਨਹੀਂ ਆ।
ਨਹੀਂ ਡੰਗਰ ਨੂੰ ਜੇ ਆਪਾਂ ਥੋੜਾ ਚੰਗਾ ਲੱਗੇ ਲੈ ਲੈਣਾ, ਆਪਾਂ ਨੂੰ ਸੂਵੇ ਸਾਹਮਣੇ ਨਹੀਂ ਹੁੰਦਾ।
ਹਾਂ ਹਾਂਜੀ ਫਿਰ
ਪਚਾਨਵੇਂ ਦੀ ਦੇ ਦਈਏ ਸੰਦੀਪ ਜੀ ਇਹ ਵੀ ਵੈੜ ਹੈ।
ਨਹੀਂ ਠੀਕ ਆ ਯਾਰ, ਠੀਕ ਆ।
ਮੁੱਲ ਨਹੀਂ ਕੋਈ ਕਹੂਗਾ ਵੀ ਵੱਧ ਪਾਤਾ,
ਨਹੀਂ ਨਹੀਂ, ਬਸ ਬਸ।
ਜਾਂ ਕੋਈ ਕਰਾਉਣਾ ਥੋੜਾ ਪਤਾ।
ਨਹੀਂ ਵੀ ਤੁਸੀਂ ਵੇਖ ਲਓ, ਤੁਸੀਂ ਕਰ ਰਹੇ ਵੀ ਆਪਣੇ ਕੋਲ ਸਹੀ ਆ।
ਬਿਲਕੁਲ ਜਾਇਜ਼ ਹੀ ਆ। ਜਾਣਦੇ ਨੱਬੇ ਹਜ਼ਾਰ ਦੀ ਮਿਲਣੀ ਨਹੀਂ ਕਿਤੇ।
ਲਓ ਜੀ, ਐਂਡ ਵਾ ਰੇਟ ਰੇਟ ਹਾਂ ਨਹੀਂ ਰੇਟ ਹਾਂ
ਇਹ ਕਾਲੂ ਤੇ ਗੁਰਦਿਆਲ ਕਿਹੋ ਜਿਹੇ ਨਮੂਨੇ ਮਿਲਣੇ ਆ, ਸ਼ੁਰੂ ਹੋ ਗਏ ਆ ਹੁਣ। ਵੇ ਤੂੰ ਆਪਣੇ ਭੈਣ ਭਰਾ ਨੂੰ ਕਿੱਦਾਂ ਦੇਣੇ ਇਹੋ ਜਿਹੇ ਨਮੂਨੇ ਕੱਢ ਕੱਢ ਕੇ ਦੇਣੇ।
ਬਸ ਠੀਕ।
ਇੱਥੇ ਕੀ ਆ, ਨੱਬੇ ਤੋਂ ਲੱਖੋਂ ਬਾਹਰ ਨਹੀਂ ਟੱਪਣ ਦੇਣਾ ਕੰਮ।
ਵਾਹ ਜੀ ਵਾਹ, ਠੀਕ ਆ ਬਸ ਲੱਖੋ ਨਾ ਨਾ ਠੀਕ ਆ, ਠੀਕ ਆ, ਚੱਲਣ ਦੇ।
ਲੇਵੇ ਇਹੋ ਜਿਹੇ ਲੱਭਣਗੇ ਜਰਾ।
ਚਲੋ ਲੋ ਜੀ, ਭਾ ਵੇਖੋ ਭਾਈ, ਬਸ ਉਦੋਂ ਉੱਪਰ ਰੱਬ ਦੇ ਨਾਂ ਹੀ ਆ ਮੇਰਾ ਵੀਰ, ਤੁਸੀਂ ਵੀ ਘਟਾਇਆ ਕਰੋ ਬਾਲੇ, ਠੀਕ ਹੈ ਨਾ?
ਰੱਬ ਦਾ ਵੇ ਕਿ ਜੀ ਕਰਦਾ ਬਾਰ-ਬਾਰ ਵੇਖੀ ਜਾਈਏ ਕਰਮ ਵਾਲੀਆਂ ਨੂੰ ਹੈ।
ਹਾਂ, ਤੇ ਜਿਹਨੇ ਮੰਗਾਣੇ ਸਾਈਜ਼ ਸੀ ਖੁੱਲੀ ਪਾਇਆ ਕਰੋ ਇਹਨਾਂ ਨੂੰ, ਕੋਈ ਹਜ਼ਾਰ ਦੋ ਹਜ਼ਾਰ ਨਾ ਨਾ ਬਾਅਦ ਤੁਸੀਂ ਫੋਨ ਲਾਣੇ ਕਿ ਨਹੀਂ, ਤੇ ਇਹਨਾਂ ਨੇ ਤੁਹਾਨੂੰ ਕਿਸੇ ਨਹੀਂ ਗਾਂ ਘੱਲਣੀ, ਕੋਈ ਦਸ ਪੰਦਰਾਂ ਵੀਹ ਹਜ਼ਾਰ ਪਾਓ ਆਖਣ ਫੇਰ ਹੀ ਗਾਂ ਘੱਲਣਗੇ।
ਹਾਂਜੀ ਹਾਂਜੀ ਹਾਂਜੀ।
ਚਲੋ ਬੋਲੋ ਫਿਰ ਨੰਬਰ ਆਪਣਾ।
ਬਾਕੀ ਨੰਬਰ ਹੈਗਾ ਛਿਆਨਵੇਂ ਚਾਰ ਸੌ ਅਠਾਹਠ ਸਤਾਈ ਪੰਜ ਸੌ ਤਿੰਨ, ਪਿੰਡ ਕੋਟ ਖਜ਼ਾਨਾ, ਜ਼ਿਲ੍ਹਾ ਗੁਰਦਾਸਪੁਰ, ਤਹਿਸੀਲ ਬਟਾਲਾ। ਸਤਿ ਸ਼੍ਰੀ ਅਕਾਲ।